ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਸੱਲਿਆਣਾ ਸਾਹਿਬ, ਪਾਤਸ਼ਾਹੀ ਪਹਿਲੀ ਅਤੇ ਛੇਵੀਂ, ਪਿੰਡ ਲਸੋਈ, ਜ਼ਿਲ੍ਹਾ ਮਲੇਰਕੋਟਲਾ। ਨਗਰ ਲਸੋਈ ਦਾ ਇਤਿਹਾਸਕ ਗੁਰਦੁਆਰਾ ਹੈ ਜੀ ਤੇ ਸਿੱਖਾਂ ਦੇ ਪਹਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸਿੱਖਾਂ ਦੇ ਛੇਵੇਂ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਇਸ ਧਰਤੀ ਨੂੰ ਚਰਨ ਛੋਹ ਪ੍ਰਾਪਤ ਆ। ਨਗਰ ਲਸੋਈ ਦੇ ਬੜੇ ਹੀ ਭਾਗ ਚੰਗੇ ਨੇ ਜੋ ਇੱਥੇ ਦੋ ਪਾਤਸ਼ਾਹੀਆਂ ਆਈਆਂ ਨੇ ਜੀ।
ਇਸ ਸਥਾਨ ਤੇ ਬਾਬਾ ਸੱਲਾ ਰਹਿੰਦਾ ਸੀ, ਜਿਹਨੂੰ ਕੋਹੜ ਸੀ, ਉਹਦੇ ਪਰਿਵਾਰ ਵਾਲੇ ਇੱਥੇ ਛੱਡ ਗਏ ਸੀ ਤੇ ਉਹ ਇੱਥੇ ਰਹਿੰਦਾ ਸੀਗਾ।
ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ। ਦੂਰੋਂ ਨੇੜਿਓਂ ਸੰਗਤ ਬਹੁਤ ਆਉਂਦੀ ਹੈ। ਦਸਵੀਂ ਵਾਲੇ ਦਿਨ ਭਾਰੀ ਇਕੱਠ ਹੁੰਦਾ ਇੱਥੇ ਜੀ।
ਢਾਡੀ ਦਰਬਾਰ ਵੀ ਕਰਵਾਇਆ ਜਾਂਦਾ ਕਈ ਵਾਰੀ, ਕਈ ਵਾਰੀ ਕੀਰਤਨ ਦਰਬਾਰ, ਕਥਾ ਕੀਰਤਨ ਵਿਚਾਰ ਵੀ ਕਰਾਇਆ ਜਾਂਦਾ ਜੀ।
ਕੀਰਤਨ ਵੀ ਕਰਵਾਇਆ ਜਾਂਦਾ। ਸੰਗਤ ਬੜਾ ਹੀ ਸ਼ਰਧਾ ਤੇ ਭਾਵਨਾ ਨਾਲ ਕੀਰਤਨ ਨੂੰ ਸੁਣਨ ਆਉਂਦੀ ਆ।
ਇੱਥੇ ਸੰਗਤ ਦੂਰੋਂ ਨੇੜਿਓਂ ਬਹੁਤ ਸੰਗਤ ਦਰਸ਼ਨ ਕਰਨ ਆਉਂਦੀ ਹੈ ਜੀ। ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਂਦੀ ਸੰਗਤ ਜੋ ਇੱਥੇ ਸੁੱਖ ਸੁੱਖੀ ਜਾਂਦੀ ਹੈ ਤੇ ਉਹ ਉਸ ਦੀ ਸੁੱਖ ਪੂਰੀ ਹੁੰਦੀ ਹੈ ਜੀ। ਜਿਸ ਦੀ ਸੁੱਖ ਪੂਰੀ ਹੋ ਜਾਂਦੀ ਹੈ, ਉਹ ਇੱਥੇ ਪਾਠ ਕਰਵਾਉਂਦਾ ਜਾਂ ਇੱਥੇ ਆਪਦੇ ਵੱਲੋਂ ਲੰਗਰ ਦੀ ਸੇਵਾ ਕਰਦਾ ਜੀ। ਬਹੁਤ ਹੀ ਵਧੀਆ ਗੁਰਦੁਆਰਾ ਬਣਿਆ ਹੋਇਆ ਜੀ ਇਹ। ਥੱਲੇ ਭੋਰਾ ਸਾਹਿਬ ਵੀ ਬਣਿਆ ਹੋਇਆ ਜੀ, ਜਿੱਥੇ ਗੁਰੂ ਸਾਹਿਬ ਨੇ ਜਾਪ ਕੀਤਾ ਸੀ।
ਭੋਰਾ ਸਾਹਿਬ।
ਪਵਿੱਤਰ ਫਲਾਹੀ ਸਾਹਿਬ। ਤੇ ਲੰਗਰ ਹਾਲ ਦੀ ਕਾਰ ਸੇਵਾ ਚੱਲ ਰਹੀ ਆ। ਕਿਸੇ ਵੀ ਗੁਰਮੁਖ ਪਿਆਰੇ ਨੇ ਲੰਗਰ ਹਾਲ ਦੀ ਕਾਰ ਸੇਵਾ ਦੇ ਵਿੱਚ ਆਪਣਾ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰਨਾ ਹੋਵੇ ਤਾਂ ਉਹ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰ ਸਕਦਾ ਜਾਂ ਫਿਰ ਆਨਲਾਈਨ ਸੇਵਾ ਨੂੰ, ਜੇ ਕਿਸੇ ਨੇ ਆਨਲਾਈਨ ਸੇਵਾ ਪਾਉਣੀ ਹੋਵੇ ਤਾਂ ਸਕੈਨਰ ਰਾਹੀਂ ਵੀ ਕਰ ਸਕਦੇ ਹੋ ਜੀ। ਇੱਧਰ ਸਰੋਵਰ ਦੇ ਪੱਥਰ ਲਾਉਣ ਦਾ, ਪੱਥਰ ਦਬ ਗਿਆ ਸੀ, ਉਸ ਨੂੰ ਵੀ ਲੋਟ ਕਰਿਆ ਜਾ ਰਿਹਾ, ਉਹ ਵੀ ਦਿਖਾ ਰਹੇ ਹਾਂ। ਗੁਰਦੁਆਰਾ ਸ੍ਰੀ ਸੱਲੇਆਣਾ ਸਾਹਿਬ ਪਾਤਸ਼ਾਹੀ ਪਹਿਲੀ ਅਤੇ ਛੇਵੀਂ।
ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ।
ਇਸ ਸਰੋਵਰ ਦੇ ਪੱਥਰ ਦੀ ਦਬ ਗਿਆ ਸੀਗਾ ਪੱਥਰ, ਉਹਨੂੰ ਦੁਬਾਰਾ ਪੱਟ ਕੇ ਨਵਾਂ ਪੱਥਰ ਲੱਗ ਰਿਹਾ। ਕੁਛ ਉਹੀ ਲੋਟ ਕਰਕੇ ਲਾ ਰਹੇ ਨੇ। ਦੁਬਾਰਾ ਰਿਪੇਅਰ ਹੋ ਰਹੀ ਹੈ ਸਰੋਵਰ ਦੇ ਆਲੇ ਦੁਆਲੇ ਕੰਢੇ ਦੀ। ਇਹਦੇ ਮਿਸਤਰੀ ਲੱਗੇ ਹੋਏ ਨੇ, ਪੱਟ ਪੱਟ ਕੇ ਪੱਥਰ ਦੁਬਾਰਾ ਰਿਪੇਅਰ ਕਰਕੇ ਲਾ ਰਹੇ ਨੇ। ਇਹ ਪੱਥਰ ਦੁਬਾਰਾ ਪੱਟ ਕੇ ਉਹਦੀ ਰਿਪੇਅਰ ਕਰਕੇ ਦੁਬਾਰਾ ਲਾ ਰਹੇ ਨੇ। ਤੇ ਮਿਸਤਰੀ ਸਾਹਿਬ, ਠੀਕ ਆ ਜੀ?
ਹਾਂਜੀ।
ਦੇਖੋ, ਸਾਰੇ ਸੁਕਾ ਦੂ ਕੱਖ। ਮਾਰਦੇ ਮਾਰਦੇ ਵਧੀਆ ਸੁੱਕ ਜਾਣਗੇ।